ਪਾਣੀਆਂ ਤੋਂ ਠੋਕਰਾਂ ਨਾ ਮਾਰੀ ਓਏ, ਰਾਵੀ ਦਿਆਂ ਪਹਾੜੀਆਂ ਤੋਂ।
ਉਹਨਾਂ ਦੇ ਸੱਚਖੰਡ ਪਿਆਨਾ ਜਾਣ ਤੋਂ ਬਾਅਦ ਫਿਰ ਸਾਡੇ ਵੱਲੋਂ, ਸੰਗਤ ਵੱਲੋਂ, ਮਹਾਂਪੁਰਖਾਂ ਦੇ ਪਰਿਵਾਰ ਵੱਲੋਂ ਬੜੇ ਹੀ ਉੱਚੇ ਤੌਰ ਤੇ ਵੱਡੇ ਸੁੱਚੇ ਢੰਗ ਨਾਲ ਇਹ ਸਮਾਗਮ ਹਰ ਸਾਲ ਕਰਵਾਏ ਜਾਂਦੇ ਹਨ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਗੁਰਦੁਆਰਾ ਢਾਂਗ ਸਾਹਿਬ ਵਿਖੇ। ਗੁਰਦੁਆਰਾ ਸਾਹਿਬ ਦੇ ਨਾਲ ਦੋ ਪਿੰਡ ਲੱਗਦੇ ਨੇ, ਪਿੰਡ ਸੀਹੋਂ ਮਾਜਰਾ, ਪਿੰਡ ਮੁਗਲ ਮਾਜਰੀ, ਜਿਨ੍ਹਾਂ ਦੋਨਾਂ ਪਿੰਡਾਂ ਦੇ ਵਿੱਚ ਸਥਿਤ ਹੈ ਗੁਰਦੁਆਰਾ ਸਾਹਿਬ। ਜਾਣੀ ਕਿ ਐਂ ਕਹਿ ਲੋ ਬਈ ਨਦੀ ਦੇ ਕੰਢੇ ਤੇ ਤਾਂ ਜੋ ਸਾਡੇ ਪੁਰਾਣੇ ਰਹਿਬਰ ਹੈ ਉਹਨਾਂ ਨੇ ਨਾਂ ਪਾਇਆ ਢਾਂਗ ਸਾਹਿਬ। ਸੋ ਇੱਥੇ ਸਾਲ ਦੇ ਪ੍ਰੋਗਰਾਮ ਹੁੰਦੇ ਨੇ। ਜੋ ਆਹ ਪ੍ਰੋਗਰਾਮ ਹੈ ਮੌਜੂਦਾ, ਇਹ ਲਗਾਤਾਰ ਦੋ ਤਿੰਨ ਦਿਨ ਤੋਂ ਗੁਰਬਾਣੀ ਦੇ ਜਾਪ ਚੱਲ ਰਹੇ ਨੇ। ਸੋ ਅੱਜ ਜਿਹੜਾ ਪ੍ਰੋਗਰਾਮ ਹੈ, ਅੱਜ ਗੁਰੂ ਕੇ ਲੰਗਰ ਚੱਲਣੇ ਨੇ, ਕੀਰਤਨ ਹੈ, ਜੋ ਸਮਾਗਮ ਹੈ ਗੁਰਮਤਿ ਸਮਾਗਮ ਦੇ ਵਿੱਚ ਵੱਖ-ਵੱਖ ਗੁਣੀ ਗਿਆਨੀ ਜੋ ਆਪਣੀ ਗੁਰਬਾਣੀ ਦਾ ਪ੍ਰਚਾਰ ਕਰਦੇ ਨੇ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ, ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਵੀਡੀਓ ਨੂੰ ਵੀ ਸ਼ੇਅਰ ਕਰ ਦੇਣਾ ਔਰ ਚੈਨਲ ਦੇ ਨਾਲ ਵੀ ਬਣੇ ਰਹਿਣਾ। ਸੋ ਬਹੁਤ ਬਹੁਤ ਧੰਨਵਾਦ।
ਗਰਬ ਨ ਕੀਜੈ ਰੇਣ ਹੋਵੀਜੈ, ਤਾਂ ਗਤ ਜੀਅੜੇ ਤੇਰੀ। ਕਣਚੀ ਮੋਹਨ ਉੱਚਾ ਸਭ ਤੇ ਉੱਚਾ, ਮੈਂ ਵੇਖ ਲਿਆ। ਮੋਹਨ ਉੱਚਾ ਸਭ ਤੇ ਉੱਚਾ, ਬੋਲੋ ਵੇਖ ਲਿਆ। ਸਭ ਤੇ ਉੱਚਾ, ਮੈਂ ਵੇਖ ਲਿਆ ਸਖੀ, ਵੇਖ ਲਿਆ ਸਖੀ, ਮੋਹਨ ਉੱਚਾ ਸਭ ਤੇ ਉੱਚਾ, ਵੇਖ ਲਿਆ ਸਖੀ।
ਮੋਹਨ ਉੱਚਾ ਸਾਹਿਬ ਉੱਚਾ, ਮੈਂ ਵੇਖ ਲਿਆ ਸਖੀਏ ਮੋਹਨ ਉੱਚਾ, ਮੈਂ ਵੇਖ ਲਿਆ ਸਖੀਏ ਮੋਹਨ ਉੱਚਾ। ਮੈਂ ਵੇਖ ਲਿਆ ਸਖੀਏ ਮੋਹਨ ਉੱਚਾ, ਵੇਖ ਲਿਆ ਸਖੀਏ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਦੋ ਮਿੰਟ ਸਾਰੇ ਜੁੜ ਕੇ, ਜਿੰਨੇ ਵੀ ਬੈਠੇ, ਜਿੱਥੇ ਵੀ ਆਵਾਜ਼ ਪਹੁੰਚਦੀ, ਚੌਂਕੜੇ ਮਾਰੋ, ਅੱਖਾਂ ਬੰਦ ਕਰੋ। ਕਲਯੁਗ ਦੇ ਸਮੇਂ ਦੇ ਵਿੱਚ ਇਹੀ ਸਭ ਤੋਂ ਕੀਮਤੀ ਸਮਾਂ ਹੈ। ਦੋ ਮਿੰਟ ਚੌਂਕੜੇ ਮਾਰ ਕੇ ਇੱਧਰ ਉੱਧਰ ਧਿਆਨ ਨਾ ਦਈਏ, ਥੋੜ੍ਹਾ ਜਿਹਾ ਸਮਾਂ, ਜਿੱਥੇ ਵੀ ਆਵਾਜ਼ ਪਹੁੰਚਦੀ ਹੈ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸੁਣ ਗਰਭ ਨ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਮੌਜੂਦ ਨੇ ਬਾਬਾ ਗੁਰਵਿੰਦਰ ਸਿੰਘ ਜੀ, ਜੋ ਕਿ ਗੁਰਦੁਆਰਾ ਢਾਂਗ ਸਾਹਿਬ ਵਿਖੇ ਸੇਵਾ ਕਰਦੇ ਨੇ। ਸੋ ਗੱਲਬਾਤ ਕਰਾਂਗੇ।
ਸੋ ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਿਵਾਲਿਕ ਟੀਵੀ ਤੋਂ ਗੁਰਦੁਆਰਾ ਢਾਂਗ ਸਾਹਿਬ ਪਹੁੰਚਣ ਤੇ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ।
ਸੋ ਅੱਜ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਇੱਕ
ਇਹ ਸਮਾਗਮ ਸ਼੍ਰੀ ਮਾਨ ਸੰਤ ਬਾਬਾ ਭਗਵਾਨ ਸਿੰਘ ਜੀ ਅਤੇ ਸ਼੍ਰੀ ਮਾਨ ਸੰਤ ਬਾਬਾ ਗੁਰਮੁਖ ਸਿੰਘ ਜੀ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਮਹਾਂਪੁਰਖ ਬੜੇ ਸੁਚੱਜੇ ਢੰਗ ਨਾਲ ਇਹ ਸਮਾਗਮ ਕਰਵਾਇਆ ਕਰਦੇ ਸਨ। ਉਹਨਾਂ ਦੇ ਸੱਚਖੰਡ ਪਿਆਨਾ ਜਾਣ ਤੋਂ ਬਾਅਦ ਫਿਰ ਸਾਡੇ ਵੱਲੋਂ, ਸੰਗਤ ਵੱਲੋਂ, ਮਹਾਂਪੁਰਖਾਂ ਦੇ ਪਰਿਵਾਰ ਵੱਲੋਂ ਬੜੇ ਹੀ ਉੱਚੇ ਤੌਰ ਤੇ ਵੱਡੇ ਸੁਚੱਜੇ ਢੰਗ ਨਾਲ ਇਹ ਸਮਾਗਮ ਹਰ ਸਾਲ ਕਰਵਾਏ ਜਾਂਦੇ ਹਨ। ਸ਼ਹੀਦੀ ਪੁਰਬ ਦੇ ਸੰਬੰਧ ਵਿੱਚ ਜੋ ਕਿ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਦੇ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਹਨ, ਜਿਨ੍ਹਾਂ ਦੇ ਅੱਜ ਕੀ ਸਵੇਰੇ ਦਸ ਵਜੇ ਭੋਗ ਪੈ ਚੁੱਕੇ ਹਨ। ਉਹਨਾਂ ਤੋਂ ਉਪਰੰਤ ਰਾਗੀ ਢਾਡੀ, ਉਸ ਤੋਂ ਬਾਅਦ ਸਾਈਂ ਮਾਂ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ ਗੁਰਸਾਗਰ ਸਾਹਿਬ ਝੀਲ ਵਾਲਿਆਂ ਦੇ ਸੁਪੁੱਤਰ ਸ਼੍ਰੀ ਮਾਨ ਸੰਤ ਬਾਬਾ ਤੇਜ ਪ੍ਰਤਾਪ ਸਿੰਘ ਜੀ ਹਾਜ਼ਰੀ ਭਰ ਰਹੇ ਹਨ, ਕੀਰਤਨ ਕਰ ਰਹੇ ਹਨ, ਸਮੂਹ ਸਾਧ ਸੰਗਤ ਨੂੰ ਹਾਜ਼ਰਾ ਸੁਣਾ ਰਹੇ ਹਨ। ਭਾਈ ਨਸ਼ਿਆਂ ਤੋਂ ਦੂਰ ਰਹੋ, ਗੁਰੂ ਸਾਹਿਬ ਦੇ ਉਪਦੇਸ਼ਾਂ ਨੂੰ ਕਮਾਓ ਜ਼ਿੰਦਗੀ ਵਿੱਚ, ਬਾਣੀ ਬਾਣੇ ਨਾਲ ਜੁੜੋ ਜੀ।
ਸੋ ਸਾਲ ਦੇ ਵਿੱਚ ਕਿੰਨੇ ਕੁ ਸਮਾਗਮ ਇਸ ਸਥਾਨ ਤੇ ਸੁਸ਼ੋਭਿਤ ਹੁੰਦੇ ਨੇ?
ਇਸ ਮਾ ਇਸ ਸਮਾਗਮ ਇਸ ਸਥਾਨ ਤੇ ਸਤੰਬਰ ਮਹੀਨੇ 'ਚ ਸ਼੍ਰੀ ਮਾਨ ਸੰਤ ਬਾਬਾ ਭਗਵਾਨ ਸਿੰਘ ਦੀ ਬਰਸੀ ਹੁੰਦੀ ਹੈ, ਜੋ ਕਿ ਹੁਣ ਇੱਕੀ ਸਤੰਬਰ ਨੂੰ ਆ ਰਹੀ ਆ। ਉਸ ਤੋਂ ਬਾਅਦ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਤਾ ਮਾਤਾ ਗੁਜਰ ਕੌਰ ਜੀ, ਖਾਲਸੇ ਦੀ ਮਾਤਾ ਮਾਤਾ ਸਾਹਿਬਦੇਵ ਕੌਰ ਜੀ ਅਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਚਾਰਾਂ ਦੇ ਹੀ ਜੋ ਕਿ ਇਸ ਸਥਾਨ 'ਤੇ ਜਨਮ ਦਿਹਾੜੇ ਬੜੇ ਹੀ ਸੁਚੱਜੇ ਢੰਗ ਨਾਲ ਮਨਾਏ ਜਾਂਦੇ ਹਨ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ। ਉਸ ਤੋਂ ਬਾਅਦ ਮਾਰਚ ਵਿੱਚ ਸ਼੍ਰੀ ਮਾਨ ਸੰਤ ਬਾਬਾ ਗੁਰਮੁਖ ਸਿੰਘ ਜੀ ਦੀ ਛੋਟੇ ਮਹਾਂਪੁਰਖਾਂ ਦੀ ਸਥਾਨ 'ਤੇ ਬਰਸੀ ਮਨਾਈ ਜਾਂਦੀ ਹੈ। ਚੌਥਾ ਗੁਰਪੁਰਬ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਪੁਰਬ ਫਿਰ ਇਸ ਸਥਾਨ 'ਤੇ ਜੂਨ 'ਚ ਮਨਾਇਆ ਜਾਂਦਾ ਹੈ।
ਸੋ ਇਲਾਕੇ ਦੀਆਂ ਸੰਗਤਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ?
ਸੰਗਤਾਂ ਦਾ ਬਹੁਤ ਵੱਡਾ ਉਪਰਾਲਾ ਹੈ। ਸਮੂਹ ਸਾਧ ਸੰਗਤ ਪਿੰਡ ਮੁਗਲ ਮਾਜਰੀ ਦਾ ਬਹੁਤ ਵੱਡਾ ਉਪਰਾਲਾ ਹੈ। ਸਮੂਹ ਸਾਧ ਸੰਗਤ ਪਿੰਡ ਸੀਹੂ ਮਾਜਰਾ, ਸਮੂਹ ਸਾਧ ਸੰਗਤ ਪਿੰਡ ਸੋਤਲ ਅਤੇ ਮਹਾਂਪੁਰਖਾਂ ਦੇ ਦੋਹਤਰੇ ਆਏ ਨੇ ਪਰਿਵਾਰ ਲੁਧਿਆਣੇ ਤੋਂ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਸਮਾਗਮ ਦੇ ਵਿੱਚ ਵੀ, ਵੈਸੇ ਵੀ ਬਹੁਤ ਸਹਿਯੋਗ ਕਰਦੇ ਨੇ ਇੱਥੇ।
ਸੋ ਇਸ ਚੈਨਲ ਤੋਂ ਤੁਹਾਨੂੰ ਦੁਨੀਆ ਭਰ ਦੇ ਵਿੱਚ ਸੰਗਤਾਂ ਦੇਖ ਰਹੀਆਂ ਨੇ, ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੰਗਤਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜੋ ਕਿ ਅੱਜ ਭਿਆਨਕ ਸਮੇਂ ਦੇ ਵਿੱਚ ਲੋਕ ਇੱਕ ਦੂਜੇ ਦੁਆਸ਼ਾਂ ਕਰਦੇ ਹਨ, ਇਹਨਾਂ ਦੁਆਸ਼ਾਂ ਤੋਂ ਦੂਰ ਰਿਹਾ ਜਾਵੇ, ਹਮੇਸ਼ਾ ਸੱਚ ਦੇ ਨਾਲ ਚੱਲਿਆ ਜਾਵੇ, ਭਾਈਵਾਲਤਾ ਸੰਦੇਸ਼ ਦਾ ਪਿਆਰ ਦਿੱਤਾ ਜਾਵੇ। ਜਿੱਦਾਂ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਤੇ ਸਾਈਂ ਮੀਆਂ ਮੀਰ ਜੀ ਦਾ ਆਪਸ ਵਿੱਚ ਬਹੁਤ ਚੰਗਾ ਸੁਚੱਜੇ ਢੰਗ ਨਾਲ ਪਿਆਰ ਸੀ। ਆਪਾਂ ਧਰਮਾਂ ਨੂੰ ਉੱਚੇ ਰੱਖਣਾ ਹਮੇਸ਼ਾ, ਜਿਹੜੇ ਧਰਮ ਦਾ ਇਨਸਾਨ ਹੈ ਉਸ ਧਰਮ 'ਚ ਉਹਨੂੰ ਮੁਬਾਰਕ, ਕਿਸੇ ਧਰਮ ਨਿੰਦਿਆ ਨਾ ਕੀਤੀ ਜਾਵੇ, ਹਰੇਕ ਆਪਸ ਵਿੱਚ ਪਿਆਰ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਵਾਹਿਗੁਰੂ। ਸਮਾਜ ਦੇ ਵਿੱਚ ਬਹੁਤ ਤਰ੍ਹਾਂ ਦੇ ਇਨਸਾਨ ਹੈ ਜਿਹੜੇ ਉਹ ਆਪਣੇ ਘਰ ਵਾਸਤੇ ਤਾਂ ਸਾਰੇ ਹੀ ਕੰਮ ਕਰਦੇ, ਆਪਣੇ ਘਰ ਵਾਸਤੇ ਸੇਵਾ ਕਰਦੇ, ਕਮਾਈ ਕਰਦੇ ਹੈ, ਪਰ ਆ ਜੋ ਇਨਸਾਨ ਹੈ ਮੈਂ ਤੁਹਾਨੂੰ ਸਾਹਮਣੇ ਦਿਖਾ ਰਿਹਾ ਕੇਸਰੀ ਪਟਕੇ ਵਾਲੇ, ਲਗਭਗ ਗੁਰੂ ਘਰਾਂ ਦੀ ਸੇਵਾ ਦੇ ਵਿੱਚ ਬਹੁਤ ਤਤਪਰ ਰਹਿੰਦੇ ਨੇ। ਸੋ ਬਾਈ ਦਲਜੀਤ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਸੋ ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਢਾਂਗ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਛਬੀਲ ਦੀ ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਸਾ ਵਾਹਿਗੁਰੂ ਜੀ ਕੀ ਫਤਿਹ। ਸਾਡੀ ਤਾਂ ਇਹੀ ਬੇਨਤੀ ਹੈ ਜੀ ਕਿ ਨਸ਼ਿਆਂ ਤੋਂ ਦੂਰ ਰਹੋ, ਗੁਰ- ਬਾਣੀ ਔਰ ਬਾਣੀ ਨਾਲ ਜੁੜੋ, ਸੇਵਾ ਸਿਮਰਨ ਕਰੋ, ਨਸ਼ਿਆਂ ਤੋਂ ਦੂਰ ਰਹੋ, ਬਸ ਆਹੀ ਬੇਨਤੀ ਹੈ ਜੀ ਸਾਡੀ ਤਾਂ।
ਸੋ ਜੋ ਨੌਜਵਾਨ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਲੱਗੇ ਹੋਏ ਆ, ਗੁਰਬਾਣੀ ਤੋਂ ਦੂਰ ਜਾ ਰਹੇ ਨੇ, ਅਗਰ ਗੁਰਬਾਣੀ ਦੇ ਨੇੜੇ ਪਹੁੰਚ ਜਾਣ, ਗੁਰਬਾਣੀ ਦੇ ਨਾਲ ਲੱਗ ਜਾਣ ਤਾਂ ਨਤੀਜੇ ਕੋਈ ਹੋਰ ਤਰ੍ਹਾਂ ਦੇ ਹੋਊਗੇ, ਕੀ ਕਹਿਣਾ ਚਾਹੋਗੇ?
ਸੁੱਖੇ ਸੁੱਖ ਹੈ ਜੀ, ਜੇ ਕਣ ਕਰਦੇ ਨਸ਼ਿਆਂ ਦਾ ਸ਼ਰਤ ਆ ਜੀ, ਗੁਰਬਾਣੀ ਨਾਲ ਜੁੜ ਗਏ ਜੀ, ਘਰ ਵੀ ਸੁੱਖ, ਘਰ ਦੇ ਵੀ ਸੁਖੀ ਜੀ, ਆਪ ਵੀ ਸੁਖੀ ਹੈ ਜੀ, ਸਿਹਤ ਵੀ ਠੀਕ ਰਹੂਗੀ।
ਹੂੰ ਹਾਂ, ਠੀਕ ਹੈ। ਸੋ ਕਿੰਨੀਆਂ ਕੁ ਸੰਗਤਾਂ ਪਹੁੰਚੀਆਂ ਹੁਣ ਤੱਕ?
ਪੰਜ ਪੰਜ ਸੱਤ ਅੱਠ ਸੌ ਬੰਦਾ ਪਹੁੰਚ ਗਿਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ। ਸਤਿ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿਹੜੇ ਬਾਬਾ ਜੀ ਦਾ ਸਥਾਨ ਹੈ? ਕਿਹੜੇ ਬਾਬਾ ਜੀ ਦਾ ਸਥਾਨ ਹੈ ਇਹ?
ਬਾਬਾ ਜੀ ਭਗਵਾਨ ਸਿੰਘ ਜੀ।
ਭਗਵਾਨ ਸਿੰਘ ਜੀ ਬਾਬਾ ਜੀ ਦਾ, ਠੀਕ ਹੈ। ਤੇ ਇੱਧਰ ਵਾਲਾ ਸਥਾਨ ਬਾਬਾ ਜੀ ਕਿਹੜੇ ਦਾ?
ਇਹ ਬਾਬਾ ਗੁਰਮੁਖ ਸਿੰਘ ਜੀ। ਬਾਬਾ ਗੁਰਮੁਖ ਸਿੰਘ ਜੀ।
ਹੈ ਜੀ?
ਬਾਬਾ ਗੁਰਮੁਖ ਸਿੰਘ ਜੀ।
ਬਾਬਾ ਅੱਛਾ, ਬਾਬਾ ਗੁਰਮੁਖ ਸਿੰਘ ਜੀ ਦਾ ਸਥਾਨ ਹੈ।
ਗੁਰਮੁਖ ਸਿੰਘ ਜੀ, ਗੁਰਮੁਖ ਸਿੰਘ।
ਸੋ ਕਿੰਨੇ ਕੁ ਦੇਰ ਤੋਂ, ਕਿੰਨੀ ਦੇਰ ਤੋਂ ਪੁਰਾਣਾ ਸਥਾਨ ਹੈ?
ਹਾਂਜੀ,
ਕਿੰਨੀ ਦੇਰ ਤੋਂ ਪੁਰਾਣਾ ਸਥਾਨ ਹੈ?
ਇਹਦਾ ਬਹੁਤ ਚਿਰ, ਬਹੁਤ ਟਾਈਮ ਹੋ ਗਿਆ ਜੀ, ਬਹੁਤ ਟਾਈਮ ਹੋ ਗਿਆ, ਘੱਟੋ ਘੱਟ ਵੀਹ ਪੱਚੀ ਸਾਲ ਹੋ ਗਏ ਜੀ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ,
ਤੇ ਕਿਰਪਾ ਗੁਰੂਆਂ ਦੀ, ਕਿਰਪਾ ਬਾਬਿਆਂ ਦੀ।
ਬਹੁਤ ਕਿਰਪਾ ਬਾਬਿਆਂ ਦੀ।